ਸੋ ਦੋਸਤੋ, ਅੱਜ ਅਸੀਂ ਪਿੰਡ ਮਟੋਰੜਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਜਸਵਿੰਦਰ ਕੌਰ ਭੁੱਲਰ ਸਮਾਜ ਸੇਵਿਕਾ ਜੀ ਸਾਡੇ ਦਰਮਿਆਨ ਅੱਜ ਪਹੁੰਚੇ ਨੇ। ਸੋ ਪਿੰਡ ਮਟੋਰੜੇ ਦੇ ਜਿਹੜੇ ਮਨਰੇਗਾ ਸਕੀਮ ਵਾਲੇ ਨੇ, ਸੋ ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਬਾਕੀ ਕਿਸੇ ਦੀ ਕੋਈ ਕਣਕ ਕੱਟੀ ਹੋਈ ਆ ਜਾਂ ਕਿਸੇ ਦੀ ਪੈਨਸ਼ਨ ਕੱਟੀ ਗਈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਾਨੂੰ ਲੱਗਦਾ ਕਿ ਉਸ ਦੇ ਸੰਬੰਧ ਵਿੱਚ ਮੈਮ ਆਏ ਨੇ, ਸੋ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਮੈਮ ਜਸਵਿੰਦਰ ਕੌਰ ਭੁੱਲਰ ਨਾਲ ਜੀ। ਸੋ ਉਹਨਾਂ ਨੇ ਜਿਹੜੀਆਂ ਪਿੰਡ ਮਟੋਰੜੇ ਦੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੁਣੀਆਂ ਨੇ। ਸੋ 100% ਅਸੀਂ ਵਾਅਦਾ ਕਰਦੇ ਹਾਂ ਕਿ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਆ, ਉਹ ਜ਼ਰੂਰ ਮਹੀਨੇ ਦੋ ਮਹੀਨੇ ਦੇ ਵਿੱਚ ਪੂਰਾ ਹੋ ਜਾਊਗਾ। ਸੋ ਜੌਬ ਕਾਰਡ ਬਾਰੇ ਗੱਲ ਕਰਦੇ ਹਾਂ। ਮੈਮ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਸੋ ਜਿਵੇਂ ਕਿ ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦਾ ਵਿਕਾਸ ਕਰਦੇ ਹੋ, ਸੋ ਅੱਜ ਪਿੰਡ ਮਟੋਰੜੇ ਦੇ ਵਿੱਚ ਤੁਸੀਂ ਹਾਜ਼ਰੀ ਲਵਾਈ ਆ ਤੇ ਇਸ ਭੈਣਾਂ ਨੇ ਆਪਣੇ ਜਿਹੜੀ ਜਿਹੜੀ ਵੀ ਇਹਨਾਂ ਨੂੰ ਕਿਸੇ ਦਾ ਰਾਸ਼ਨ ਕਾਰਡ ਸੰਬੰਧੀ, ਕਿਸੇ ਦਾ ਪੈਨਸ਼ਨ ਸੰਬੰਧੀ ਜਾਂ ਕਿਸੇ ਦੇ ਕੱਚੇ ਮਕਾਨਾਂ ਸੰਬੰਧੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੋ ਚਾਰ ਸ਼ਬਦ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਜੀ।
ਹਾਂਜੀ ਸੰਦੀਪ ਜੀ, ਸ਼ੁਕਰੀਆ ਤੁਹਾਡਾ। ਤੁਸੀਂ ਇਹਨਾਂ ਭੈਣਾਂ ਦਾ ਮਤਲਬ ਵੀ ਦੁੱਖ ਸੁਣਦੇ ਜੋ। ਇਹ ਵਿਚਾਰੀਆਂ ਦਿਹਾੜੀ ਕਰਕੇ ਆਪਣਾ ਟਾਈਮ ਪਾਸ ਕਰਦੀਆਂ ਨੇ। ਇਹਨਾਂ ਦਾ ਦੇਖੋ, ਜੌਬ ਕਾਰਡ ਜਨਰਲ ਕਿੱਟ ਕਹਿੰਦੇ ਨੇ ਵੀ ਸਾਡੇ ਮਤਲਬ ਸਾਨੂੰ ਜੇ ਅਸੀਂ ਬੈਂਕ 'ਚ ਜਾਣੇ ਸਾਨੂੰ ਤਾਂ ਨਹੀਂ ਪੁੱਛਦੇ, ਜੇ ਅਸੀਂ ਦਿਹਾੜੀ ਤੋਂ ਆਉਂਦੇ ਸਾਨੂੰ ਤਾਂ ਨਹੀਂ ਪੁੱਛਦੇ। ਮੈਨੂੰ ਇਹ ਨਹੀਂ ਸਮਝ ਲੱਗ ਰਹੀ ਇਹਨਾਂ ਦਾ ਵਿਚਾਰੀਆਂ ਦਾ ਦੇਣਾ ਕੀ ਆ। ਨਾਲੇ ਤਾਂ ਮਿਹਨਤ ਕਰਦੇ, ਨਾਲੇ ਇਹਨਾਂ ਦੀ ਸੁਣੀ ਨਹੀਂ ਜਾਂਦੀ। ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਜਿਹੜੀ ਨਰੇਗਾ ਕਰ ਰਹੀਆਂ ਨੇ, ਸੀਐਮ ਸਾਹਿਬ ਦਾ, ਦੇਵ ਮਾਨ ਸਾਹਿਬ ਦਾ, ਆਪਣੇ ਐਮਐਲਏ ਸਾਹਿਬ ਨਾਭਾ, ਜੋ ਮਤਲਬ ਇਹਨਾਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਔਰ ਪੈਨਸ਼ਨਾਂ ਵੀ ਲਗਾਈਆਂ, ਕਣਕ ਵੀ ਲਵਾਈ ਇਹਨਾਂ ਨੇ ਸਾਰਿਆਂ ਨੇ। ਜਿਹੜੇ ਵੀ ਇਹਨਾਂ ਦੇ ਦੁੱਖ ਹੋਣਗੇ, ਆਪਾਂ ਬੈਠ ਕੇ ਸੰਦੀਪ ਜੀ ਇਹਨਾਂ ਦਾ ਸਾਰਾ ਸੋਲਵ ਕਰਾਂਗੇ। ਐਮਐਲਏ ਸਾਹਿਬ ਦੇ ਲਿਆਵਾਂਗੇ ਸਾਰਾ, ਉਹਨਾਂ ਨੂੰ ਦੱਸਾਂਗੇ ਵੀ ਸਾਰੇ ਮੈਡਮਾਂ ਦਾ ਵੀ ਇਹ ਪ੍ਰੋਬਲਮ ਆ, ਵੀ ਆਪਾਂ ਪ੍ਰੋਬਲਮਾਂ ਦਾ ਇਹਨਾਂ ਦੱਸ ਕੇ ਵੀ ਨਵੀਂ ਮੀਟਿੰਗ ਕਰਕੇ ਇਹਨਾਂ ਨੂੰ ਸਾਰਾ ਦੱਸਿਆ ਜਾਊਗਾ।
ਸੋ ਇਸ ਦੇ ਨਾਲ ਹੀ ਅਸੀਂ ਇੱਧਰ ਗੱਲ ਕਰਦੇ ਹਾਂ ਇੱਕ ਦੋ ਭੈਣ ਨਾਲ। ਤੇ ਸਤਿ ਸ੍ਰੀ ਅਕਾਲ ਜੀ। ਸੋ ਭੈਣੇ, ਤੁਹਾਨੂੰ ਜਿੱਦਾਂ ਅਸੀਂ ਮੈਮ ਆਈ ਆ ਭੁੱਲਰ ਮੈਮ, ਤੁਹਾਡੀ ਕੀ ਜਿਹੜੀ ਸੋਚ ਆ ਵੀ ਤੁਸੀਂ ਕੀ ਲੈ ਕੇ ਆਏ ਹੋ ਮੈਡਮ ਲਵੇ, ਕੀ ਆਸ ਲੈ ਕੇ ਆਏ ਹੋ, ਕੀ ਤੁਹਾਡੀ ਘਰ ਦੀ ਜਿਹੜੀ, ਉਹ ਜ਼ਰੂਰ ਸਾਡੇ ਨਾਲ ਹੱਸ ਕੇ ਨਾ ਸਾਰੋ ਜੀ, ਇੱਕ ਦੋ ਗੱਲ ਜ਼ਰੂਰ ਸਾਂਝੀ ਕਰੋ ਜੀ।
ਕਹਿ ਦੋ, ਕਹਿ ਸਾਡੇ ਨਰੇਗਾ ਦਿਹਾੜੀਆਂ ਨਹੀਂ ਲਾਈਆਂ ਵੀ ਅਸੀਂ ਕੰਮ ਕਰਨਾ।
ਸਾਡੇ ਦਿਹਾੜੀਆਂ ਨਹੀਂ ਲਾਈਆਂ ਜੀ, ਹੁਣ ਇਹੀ ਮਿਹਨਤ ਆ ਸਾਡੀ, ਅਸੀਂ ਕਿੱਥੇ ਜਾਈਏ ਜੀ?
ਹਾਂ, ਬਸ ਇਹ।
ਸੋ ਇਹਦੇ ਨਾਲ ਹੀ
ਜ਼ਰੂਰ ਮਿਲਣੀ ਚਾਹੀਦੀ ਹੈ।
ਹਾਂ।
ਅੱਛਾ, ਤੇ ਇਹਦੇ ਨਾਲ ਹੀ ਇਸ ਬੇਬੇ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਬੇਬੇ, ਤੁਸੀਂ ਕੀ ਸਮਾਜ ਪ੍ਰਤੀ ਕੀ ਵੀ ਸੋਚਦੇ ਹੋ, ਜਿਵੇਂ ਕਿ ਮਨਰੇਗਾ 'ਚ ਵੀ ਜਾਂਦੇ ਹੋ, ਤੁਹਾਨੂੰ ਤੁਹਾਡਾ ਹੱਕ ਨਹੀਂ ਮਿਲ ਰਿਹਾ, ਤੇ ਤੁਸੀਂ ਕੀ ਦੋ ਚਾਰ ਗੱਲਾਂ ਉਸ ਭਗਵੰਤ ਮਾਨ ਰਾਹੀਂ ਜਾਂ ਸੀਐਮ ਰਾਹੀਂ ਜਾਂ ਆਪਾਂ ਆਪਣੇ ਐਮਐਲਏ ਰਾਹੀਂ ਜਾਂ ਕਿਸੇ ਵੀ ਰਾਹੀਂ ਆਪਾਂ ਉਹਨਾਂ ਤੱਕ ਜਿਹੜੀ ਆਵਾਜ਼ ਆ ਪਹੁੰਚਾਈਏ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹੀ ਕਹਿੰਦੇ ਹਾਂ ਵੀ ਜਿਹੜੇ ਭੈਣਾਂ ਨੂੰ ਆਹ ਲੱਗਿਆ ਵਾ, ਜੌਬ ਕਾਰਡ ਲੱਗੇ ਵੇ ਨੇ, ਇਹਨਾਂ ਨੂੰ ਵੀ ਦਿਹਾੜੀਆਂ ਮਿਲਣੀਆਂ ਚਾਹੀਦੀਆਂ ਨੇ। ਔਰ ਜਿਨ੍ਹਾਂ ਨੂੰ ਕਣਕ ਨਹੀਂ ਲੱਗੀ ਵੀ, ਕਣਕ ਵੀ ਮਿਲਣੀ ਚਾਹੀਦੀ ਹੈ। ਜਿਨ੍ਹਾਂ ਨੂੰ ਪਿਲਸਣ ਨਹੀਂ ਲੱਗੀ, ਪਿਲਸਣ ਵੀ ਲੱਗਣੀ ਚਾਹੀਦੀ ਆ। ਵੀ ਹੁਣ ਸਾਡੇ ਗਰੀਬ ਕੀ ਕਰਨਗੇ, ਹੋਰ ਕੀ ਖਾਣ ਇਹ?
ਸੋ ਬਹੁਤ ਵਧੀਆ ਸੋਚ ਆ ਜੀ। ਸੋ ਇਹਦੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਜਿੰਨੀ ਵੀ ਜਿਹੜੀਆਂ ਸਰਕਾਰਾਂ ਬਣਦੀਆਂ ਧੁਰ ਤੱਕ ਆ ਰਹੀਆਂ ਨੇ ਜਾਂ ਬਣਨਗੀਆਂ ਅੱਗੇ ਤੋਂ ਵੀ, ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਹਰ ਇੱਕ ਨੂੰ ਹਰ ਇੱਕ ਦਾ ਜਿਹੜਾ ਹੱਕ ਆ ਉਹ ਦਿੱਤਾ ਜਾਵੇ। ਸੋ ਆਓ ਗੱਲ ਕਰਦੇ ਹਾਂ ਇੱਕ ਦੋ ਹੋਰ ਭੈਣ ਨਾਲ। ਹਾਂਜੀ, ਤੁਹਾਡਾ ਭੈਣੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਐਸਾ? ਕੋਈ ਗੱਲ ਨਹੀਂ, ਖੁੱਲ੍ਹ ਕੇ ਦੱਸੋ ਗੱਲਬਾਤ ਤਾਂ ਕਿ ਆਪਣੀ ਜਿਹੜੀ ਆਵਾਜ਼ ਆਪਾਂ ਜਨਤਾ ਦੀ ਉਹ MLA ਤੱਕ ਪਹੁੰਚਾਈਏ ਜਾਂ ਆਪਾਂ CM Bhagwant Mann ਤੱਕ ਪਹੁੰਚਾਈਏ। ਹਾਂਜੀ।
ਹੋਰ ਫਿਰ ਕੰਮ ਮਿਲਣਾ ਚਾਹੀਦਾ
ਕੰਮ ਮਿਲਣਾ ਚਾਹੀਦਾ।
ਸਾਰੇ ਪਿੰਡੀ ਕੰਮ ਚੱਲਦਾ,
ਸਾਰੇ ਪਿੰਡ ਪਿੰਡ ਕੰਮ ਚੱਲਦਾ ਜੀ, ਸਾਡੇ ਪਿੰਡ ਨਹੀਂ ਕੰਮ ਨਹੀਂ ਚੱਲਦਾ ਹੈਗਾ, ਸਾਡੇ ਚੱਲਣ ਨਹੀਂ ਦਿੰਦੇ।
ਸੋ ਇੱਧਰ ਵੀਰ ਨਾਲ ਵੀ ਗੱਲ ਕਰਦੇ ਹਾਂ, ਬਹੁਤ ਵਧੀਆ ਸਾਡਾ ਵੀਰ ਸਤਿਕਾਰਯੋਗ ਗੁਰਮੁਖ ਸਿੰਘ ਬਾਈ ਜੀ, ਜਿਹੜਾ ਕਿ ਲੱਕੜਾਂ ਦਾ ਕੰਮ ਕਰਦਾ, ਉਹਨਾਂ ਨਾਲ ਵੀ ਇੱਕ ਦੋ ਗੱਲਾਂ ਜ਼ਰੂਰ ਵਿਚਾਰ ਸਾਂਝੇ ਕਰਾਂਗੇ। ਸੋ ਵੀਰ ਜੀ, ਜਿਵੇਂ ਕਿ ਅਸੀਂ ਤੁਹਾਡੇ ਪਿੰਡ ਦੇ ਵਿੱਚ ਅੱਜ ਅਸੀਂ ਹਾਜ਼ਰੀ ਲਗਵਾਉਣ ਆਏ ਹਾਂ, ਜਸਵਿੰਦਰ ਕੌਰ ਭੁੱਲਰ ਸਮਾਜ ਸੇਵਕਾ ਭਾਦਸੋਂ ਤੋਂ ਨੇ, ਜਿਹੜੇ ਕਿ 50 ਪਿੰਡਾਂ ਦੇ ਇੰਚਾਰਜ ਬਣਾਏ ਹੋਏ ਨੇ। ਸੋ ਅੱਜ ਦੀ ਸਰਕਾਰ ਦੇ ਮੌਕੇ ਦੇ ਸਮੇਂ ਦੇ ਜਿਹੜੀ ਕਿ ਕੋਈ ਵੀ ਦੁੱਖ ਤਕਲੀਫ ਆਉਂਦੀ ਆ, ਮੈਮ ਨੂੰ ਅਸੀਂ ਦੱਸਦੇ ਹਾਂ। ਸੋ ਇਹ 20, 25, 50 ਪਿੰਡਾਂ ਦੇ ਵਿੱਚ ਜਿਹੜਾ ਇਹਨਾਂ ਦਾ ਰਾਸ਼ਨ ਆ ਉਹ ਵੀ ਮੁਹੱਈਆ ਕਰਵਾਉਂਦੇ ਨੇ ਗਰੀਬ ਪਰਿਵਾਰਾਂ ਨੂੰ। ਸੋ ਤੁਸੀਂ ਕੀ ਆਪਣੇ ਇੱਕ ਦੋ ਬੋਲ ਰਾਹੀਂ ਸਾਨੂੰ ਸਾਂਝਾ ਕਰੋ ਜੀ ਸਾਡੇ ਨਾਲ।
ਵੀਰ ਜੀ, ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਭੈਣਾਂ ਨੇ, ਜਿਨ੍ਹਾਂ ਨੇ ਵੀ ਇਹਨਾਂ ਕੰਮ ਆਪਦੇ ਕਰੇ ਨੇ, ਇਹਨਾਂ ਦੇ ਕੰਮ ਪੂਰੇ ਹੋ ਜਾਣ।
ਠੀਕ ਹੈ ਜੀ। ਤੇ ਹੋਰ ਵੀ ਕੀ ਕਹਿਣਾ ਚਾਹੁੰਦੇ ਹੋ ਕੀ?
ਹੋਰ ਤਾਂ ਬਸ ਜਿਹੜੀ ਸਾਡੀ ਮਨਰੇਗਾ ਵਾਲੀ ਆ, ਉਹ ਬਸ ਕੁੜੀਆਂ ਗਲਤ ਮਲਤ ਬੋਲਦੇ, ਉਹਨੂੰ ਸਹੀ ਸਿੱਧਾ ਕਰ ਦੇਣ।
ਠੀਕ ਹੈ ਜੀ, ਠੀਕ ਹੈ। ਸੋ ਕਹਿਣ ਦਾ ਭਾਵ ਆ ਵੀ ਮਨਰੇਗਾ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਹੈਗੀਆਂ ਨੇ ਜਿੱਥੇ ਕਿ ਇੱਕ ਦੋ ਚੁਗਲੀਆਂ ਜਾਂ ਕੁਝ ਵੀ ਕਹਿ ਸਕਦੇ ਹਾਂ। ਸੋ ਉਹਨਾਂ ਤੋਂ ਬਚ ਕੇ ਆਪਾਂ ਕਿਸੇ ਵੀ ਕੰਨ ਜੇ ਇੱਧਰ ਦੀ ਪਾ ਲਈ ਤਾਂ ਉੱਧਰ ਦੀ ਕੱਢ ਦੇਣੀ ਚਾਹੀਦੀ ਆ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸਾਡੀਆਂ ਭੈਣਾਂ ਮਾਤਾਵਾਂ ਨੂੰ, ਕਿ ਕੋਈ ਗੱਲ ਨਹੀਂ, ਜਿਹੜੀਆਂ ਵੀ ਤੁਹਾਡੀਆਂ ਦੁੱਖ ਤਕਲੀਫਾਂ ਨੇ, ਮੈਮ ਜਸਵਿੰਦਰ ਕੌਰ ਭੁੱਲਰ ਜੀ MLA ਤੱਕ ਪਹੁੰਚਾਉਣਗੇ, MLA ਅੱਗੇ ਪਹੁੰਚਾਉਣਗੇ। ਸੋ ਆਓ ਰਲ ਮਿਲ ਕੇ ਆਪਾਂ ਸਾਰਿਆਂ ਨੇ ਜਿਹੜੀਆਂ ਕਿਸੇ ਦੀ ਪੈਨਸ਼ਨ ਰੁਕੀ ਹੋਈ ਆ, ਕਿਸੇ ਦਾ ਕਾਗਜ਼ ਕਾਰਵਾਈ ਰੁਕੀ ਹੋਈ ਆ ਜਾਂ ਕਿਸੇ ਨੂੰ ਅਧਰੰਗ ਆ ਜਾਂ ਕੋਈ ਵੀ, ਸਾਰੀਆਂ ਗੱਲਾਂ ਨੂੰ ਸਮਝਦੇ ਹੋਏ ਅਸੀਂ। ਸੋ thank you, ਸ਼ੁਕਰੀਆ ਜੀ।
Thank you.